ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਦਿਲਰੋਜ਼ ਨੂੰ ਜਿੱਥੇ ਦੱਬ ਦਿੱਤਾ ਗਿਆ ਸੀ, ਉੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਬਹੁਤ ਹੀ ਭਾਵੁਕ ਤਸਵੀਰਾਂ ਨੇ। ਇਨਸਾਫ ਤੋਂ ਬਾਅਦ ਮਾਸੂਮ ਬੱਚੀ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਰਿਵਾਰ ਪਹੁੰਚਿਆ ਏ। ਤਾਂ ਅੱਜ ਮਾਂ ਪਿਓ ਆਪਣੀ ਮਾਸੂਮ ਦਿਲਰੋਜ਼ ਨੂੰ ਇਨਸਾਫ ਦਿਵਾਉਣ ਤੋਂ ਬਾਅਦ ਇੱਥੇ ਪਹੁੰਚੇ ਨੇ ਤੇ ਉਸ ਨੂੰ ਯਾਦ ਕਰਕੇ ਰੋ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਾਂ ਪਿਓ ਦਾ ਕੀ ਹਾਲ ਹੋਇਆ ਏ, ਭੁੱਬਾਂ ਮਾਰ-ਮਾਰ ਰੋ ਰਹੇ ਨੇ ਮਾਪੇ, ਕਿਉਂਕਿ ਇਹਨਾਂ ਦੀ ਬੱਚੀ ਨੂੰ, ਮਾਸੂਮ ਜਿਹੀ 2.5 ਸਾਲ ਦੀ ਬੱਚੀ ਦਿਲਰੋਜ਼ ਨੂੰ ਉਹਨਾਂ ਦੀ ਗੁਆਂਢਣ ਨੇ ਮਾਰਤਾ ਸੀ, ਦੱਬਤਾ ਸੀ। ਹਾਲਾਂਕਿ ਕੱਲ੍ਹ ਜਦੋਂ ਜੱਜ ਸਾਹਿਬ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਤਾਂ ਉਹ ਫੈਸਲਾ ਇਕੱਲੇ ਦਿਲਰੋਜ਼ ਦੇ ਮਾਪਿਆਂ ਦੇ ਲਈ ਨਹੀਂ, ਉਹ ਸਾਡੇ ਪੂਰੇ ਸਮਾਜ ਦੇ ਲਈ ਸੀ। ਇਸ ਫੈਸਲੇ ਤੋਂ ਬਾਅਦ ਜੱਜ ਤੇ ਵਕੀਲ ਦੀਆਂ ਤਾਰੀਫਾਂ ਸਾਰਾ ਆਲਮ ਕੱਲ੍ਹ ਕਰਦਾ ਹੋਇਆ ਨਜ਼ਰ ਆਇਆ, ਕਿਉਂਕਿ ਬਹੁਤ ਹੀ ਸੋਹਣਾ ਫੈਸਲਾ ਜਿਹੜਾ ਲਿਆ ਗਿਆ ਸੀ। ਲੋਕਾਂ ਦੇ ਸੈਂਟੀਮੈਂਟ ਇਹ ਫੈਸਲੇ ਦੇ ਨਾਲ ਜੁੜੇ ਹੋਏ ਸੀ। ਤਾਂ ਦੱਸ ਦਈਏ ਕਿ 2021 ਦੇ ਵਿੱਚ ਇਹ ਘਟਨਾ ਵਾਪਰਦੀ ਹੈ, ਜਦੋਂ ਦਿਲਰੋਜ਼ ਦੀ ਗੁਆਂਢਣ ਉਸ ਨੂੰ ਸਕੂਟਰੀ ਉੱਤੇ ਲੈ ਜਾਂਦੀ ਹੈ ਤੇ ਬਾਅਦ ਦੇ ਵਿੱਚ ਉਸ ਨੂੰ ਕਿਤੇ ਪਲਾਟ ਦੇ ਵਿੱਚ ਲਿਜਾ ਕੇ ਉਸ ਬੱਚੀ ਨੂੰ ਬੇਰਹਿਮੀ ਦੇ ਨਾਲ ਮਾਰ ਕੇ ਉਸ ਨੂੰ ਦੱਬ ਦਿੰਦੀ ਹੈ। ਤਾਂ ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਕਾਨੂੰਨੀ ਪ੍ਰਕਿਰਿਆ। ਤਾਂ ਦੱਸ ਦਈਏ ਕਿ ਫਿਰ ਤਰੀਕਾਂ ਪੈਂਦੀਆਂ ਨੇ, ਪਰ ਮਾਪਿਆਂ ਨੇ ਦਿਲਰੋਜ਼ ਦਿਆਂ ਨੇ ਹਾਰ ਨਹੀਂ ਮੰਨੀ ਤੇ ਉਸ ਨੂੰ ਇਨਸਾਫ ਦਵਾ ਕੇ ਹਟੇ। ਤਾਂ ਉਸ ਫੈਸਲੇ ਤੋਂ ਬਾਅਦ ਸਾਰਾ ਮੁਲਕ ਇਸ ਫੈਸਲੇ ਦੀਆਂ ਤਾਰੀਫਾਂ ਕਰਦਾ ਹੈ। ਇਸ ਫੈਸਲੇ ਦੇ ਨਾਲ ਹੀ ਜੱਜ ਤੇ ਵਕੀਲ ਦੀਆਂ ਵੀ ਕੱਲ੍ਹ ਤਾਰੀਫਾਂ ਕਰਦਾ ਸਾਰਾ ਆਲਮ ਦਿਖਾਈ ਦਿਆ। ਫੈਸਲਾ ਸਿਰਫ ਦਿਲਰੋਜ਼ ਦੇ ਮਾਪਿਆਂ ਦੇ ਲਈ ਨਹੀਂ, ਸਗੋਂ ਪੂਰੇ ਸਮਾਜ ਦੇ ਲਈ ਇਹ ਫੈਸਲਾ ਲਿਆ ਗਿਆ ਸੀ, ਕਿਉਂਕਿ ਲੋਕਾਂ ਦੇ ਸੈਂਟੀਮੈਂਟ ਇਸ ਫੈਸਲੇ ਦੇ ਨਾਲ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਦਿਲਰੋਜ਼ ਨੂੰ ਜਿੱਥੇ ਦੱਬ ਦਿੱਤਾ ਗਿਆ ਸੀ, ਉੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਬਹੁਤ ਹੀ ਭਾਵੁਕ ਤਸਵੀਰਾਂ ਨੇ। ਇਨਸਾਫ ਤੋਂ ਬਾਅਦ ਮਾਸੂਮ ਬੱਚੀ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਰਿਵਾਰ ਪਹੁੰਚਿਆ ਏ। ਤਾਂ ਅੱਜ ਮਾਂ ਪਿਓ ਆਪਣੀ ਮਾਸੂਮ ਦਿਲਰੋਜ਼ ਨੂੰ ਇਨਸਾਫ ਦਿਵਾਉਣ ਤੋਂ ਬਾਅਦ ਇੱਥੇ ਪਹੁੰਚੇ ਨੇ ਤੇ ਉਸ ਨੂੰ ਯਾਦ ਕਰਕੇ ਰੋ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਾਂ ਪਿਓ ਦਾ ਕੀ ਹਾਲ ਹੋਇਆ ਏ, ਭੁੱਬਾਂ ਮਾਰ-ਮਾਰ ਰੋ ਰਹੇ ਨੇ ਮਾਪੇ, ਕਿਉਂਕਿ ਇਹਨਾਂ ਦੀ ਬੱਚੀ ਨੂੰ, ਮਾਸੂਮ ਜਿਹੀ 2.5 ਸਾਲ ਦੀ ਬੱਚੀ ਦਿਲਰੋਜ਼ ਨੂੰ ਉਹਨਾਂ ਦੀ ਗੁਆਂਢਣ ਨੇ ਮਾਰਤਾ ਸੀ, ਦੱਬਤਾ ਸੀ। ਹਾਲਾਂਕਿ ਕੱਲ੍ਹ ਜਦੋਂ ਜੱਜ ਸਾਹਿਬ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਤਾਂ ਉਹ ਫੈਸਲਾ ਇਕੱਲੇ ਦਿਲਰੋਜ਼ ਦੇ ਮਾਪਿਆਂ ਦੇ ਲਈ ਨਹੀਂ, ਉਹ ਸਾਡੇ ਪੂਰੇ ਸਮਾਜ ਦੇ ਲਈ ਸੀ। ਇਸ ਫੈਸਲੇ ਤੋਂ ਬਾਅਦ ਜੱਜ ਤੇ ਵਕੀਲ ਦੀਆਂ ਤਾਰੀਫਾਂ ਸਾਰਾ ਆਲਮ ਕੱਲ੍ਹ ਕਰਦਾ ਹੋਇਆ ਨਜ਼ਰ ਆਇਆ, ਕਿਉਂਕਿ ਬਹੁਤ ਹੀ ਸੋਹਣਾ ਫੈਸਲਾ ਜਿਹੜਾ ਲਿਆ ਗਿਆ ਸੀ। ਲੋਕਾਂ ਦੇ ਸੈਂਟੀਮੈਂਟ ਇਹ ਫੈਸਲੇ ਦੇ ਨਾਲ ਜੁੜੇ ਹੋਏ ਸੀ। ਤਾਂ ਦੱਸ ਦਈਏ ਕਿ 2021 ਦੇ ਵਿੱਚ ਇਹ ਘਟਨਾ ਵਾਪਰਦੀ ਹੈ, ਜਦੋਂ ਦਿਲਰੋਜ਼ ਦੀ ਗੁਆਂਢਣ ਉਸ ਨੂੰ ਸਕੂਟਰੀ ਉੱਤੇ ਲੈ ਜਾਂਦੀ ਹੈ ਤੇ ਬਾਅਦ ਦੇ ਵਿੱਚ ਉਸ ਨੂੰ ਕਿਤੇ ਪਲਾਟ ਦੇ ਵਿੱਚ ਲਿਜਾ ਕੇ ਉਸ ਬੱਚੀ ਨੂੰ ਬੇਰਹਿਮੀ ਦੇ ਨਾਲ ਮਾਰ ਕੇ ਉਸ ਨੂੰ ਦੱਬ ਦਿੰਦੀ ਹੈ। ਤਾਂ ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਕਾਨੂੰਨੀ ਪ੍ਰਕਿਰਿਆ। ਤਾਂ ਦੱਸ ਦਈਏ ਕਿ ਫਿਰ ਤਰੀਕਾਂ ਪੈਂਦੀਆਂ ਨੇ, ਪਰ ਮਾਪਿਆਂ ਨੇ ਦਿਲਰੋਜ਼ ਦਿਆਂ ਨੇ ਹਾਰ ਨਹੀਂ ਮੰਨੀ ਤੇ ਉਸ ਨੂੰ ਇਨਸਾਫ ਦਵਾ ਕੇ ਹਟੇ। ਤਾਂ ਉਸ ਫੈਸਲੇ ਤੋਂ ਬਾਅਦ ਸਾਰਾ ਮੁਲਕ ਇਸ ਫੈਸਲੇ ਦੀਆਂ ਤਾਰੀਫਾਂ ਕਰਦਾ ਹੈ। ਇਸ ਫੈਸਲੇ ਦੇ ਨਾਲ ਹੀ ਜੱਜ ਤੇ ਵਕੀਲ ਦੀਆਂ ਵੀ ਕੱਲ੍ਹ ਤਾਰੀਫਾਂ ਕਰਦਾ ਸਾਰਾ ਆਲਮ ਦਿਖਾਈ ਦਿਆ। ਫੈਸਲਾ ਸਿਰਫ ਦਿਲਰੋਜ਼ ਦੇ ਮਾਪਿਆਂ ਦੇ ਲਈ ਨਹੀਂ, ਸਗੋਂ ਪੂਰੇ ਸਮਾਜ ਦੇ ਲਈ ਇਹ ਫੈਸਲਾ ਲਿਆ ਗਿਆ ਸੀ, ਕਿਉਂਕਿ ਲੋਕਾਂ ਦੇ ਸੈਂਟੀਮੈਂਟ ਇਸ ਫੈਸਲੇ ਦੇ ਨਾਲ ਜੁੜੇ ਹੋਏ ਸੀ।